ਸਰ, ਅੱਜ ਟਾਂਡਾ ਚੌਂਕ ਤੇ ਨਲੋਈਆ ਚੌਂਕ ਵਿੱਚ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਜਿਹੜੀ ਹੈ ਡੇਲੀ ਨਾਕਾਬੰਦੀ ਚੱਲਦੀ ਹੈ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ। ਇਹ ਸ਼ਿਫਟਿੰਗ ਨਾਕਾ ਹੁੰਦਾ, ਜਿੱਦਾਂ ਇਹ ਅੱਧਾ ਕੁ ਪੌਣਾ ਘੰਟਾ ਅਸੀਂ ਟਾਂਡਾ ਚੌਂਕ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਹੈ ਛੱਤੀ ਗੱਡੀਆਂ ਦੀ, ਇਹ ਛੱਤੀ ਵਹੀਕਲ ਆ, ਉਹਨਾਂ ਚੈਕਿੰਗ ਕੀਤੀ ਆ। ਹੁਣ ਨਲੋਈਆਂ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ। ਇਹ ਜਿਹੜੀਆਂ ਕੋਈ ਕਾਰਾਂ ਆ ਰਹੀਆਂ ਨੇ, ਪ੍ਰੋਪਰ ਜਿਹੜੀਆਂ ਛੱਤੀ ਗੱਡੀਆਂ ਦਿ- ਦਿਖ ਰਹੀਆਂ ਨੇ, ਉਹਨਾਂ ਦੀ ਪ੍ਰੋਪਰ ਡਿੱਗੀਆਂ ਖੋਲ ਕੇ ਜੋ ਬੈਗ ਆ ਉਹਨਾਂ ਦੀ ਪ੍ਰੋਪਰ ਜਿਹੜੀ ਆ ਤਲਾਸ਼ੀ ਕ- ਕੀਤੀ ਜਾ ਰਹੀ ਹੈ।
ਕੀ ਲਗਾਤਾਰ ਇਹ ਚੈਕਿੰਗ ਚੱਲਦੀ ਰਹਿੰਦੀ ਹੈ ਜੀ?
ਬਿਲਕੁਲ ਲਗਾਤਾਰ ਡੇਲੀ ਨਾਕਾਬੰਦੀ ਜਿਹੜੀ ਹੁੰਦੀ ਆ, ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤਾਂ ਇਸ ਸੰਬੰਧ ਦੇ ਵਿੱਚ ਡੇਲੀ ਨਾਕਾਬੰਦੀ ਹੁੰਦੀ ਆ। ਜੋ ਅੱਜ ਕੱਲ੍ਹ ਹਾਲਾਤ ਜਿਹੜਾ ਆ ਤੁਹਾਨੂੰ ਪਤਾ ਹੀ ਆ, ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਵਾਰਦਾਤ ਹੋਈ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਪੰਜਾਬ ਜਿਹੜਾ ਅਲਰਟ ਆ। ਤੇ ਜਿਹੜੀ ਸੜਕ ਆ, ਜਿਹੜੀ ਆ ਬਿ- ਬਿਲਕੁਲ ਬਰੀਕੀ ਨਾਲ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ।
ਤੇ ਸ਼ੱਕੀ ਚੀਜ਼ ਮਿਲੀ ਹੈ ਜੀ?
ਇੱਕ ਉਹ ਬਾਹਲੀ ਸ਼ੱਕੀ ਦੀ ਨਹੀਂ ਮਿਲੀ, ਉਹ ਇੱਕ ਸਕਾਰਪੀਓ ਗੱਡੀ ਸੀ, ਉਹਦੇ ਵਿੱਚ ਇੱਕ ਡੰਡਾ ਪਿਆ ਸੀ, ਉਹ ਅੱਗੇ ਬਰਛੀ ਜੀ ਲਾਈ ਸੀ ਤੇ ਇੱਕ ਡੰਡਾ ਸਾਦਾ ਸੀ, ਉਹ ਅਸੀਂ ਜਿਹੜਾ ਕ- ਕੱਢ ਲਿਆ ਤੇ ਉਹਨੂੰ ਪੁੱਛ ਗਿੱਛ ਕੀਤੀ ਆ। ਉਹ ਠੀਕ ਆ, ਬੰਦੇ ਇੱਥੇ ਲਾਗੇ ਪਿੰਡ ਦੇ ਆ ਤੇ ਉਹਦੀ ਕੋਈ ਜ਼ਿਆਦਾ ਸ਼ੱਕੀ ਬੰਦੇ ਨਹੀਂ ਜੋ।
ਔਰ ਕਣਕ ਦੀ ਵਢਾਈ ਜਿਹੜੀ ਚੱਲ ਰਹੀ ਹੈ, ਦੇਖਿਆ ਗਿਆ ਕਿ ਕੰਬਾਈਨਾਂ ਜਿਹੜੀਆਂ ਰਾਤ ਨੂੰ ਵੀ ਚੱਲਦੀਆਂ, ਸੜਕਾਂ ਤੇ ਵੀ ਚੱਲਦੀਆਂ ਦੇਖੀਆਂ ਜਾਂਦੀਆਂ, ਤੇ ਉਹਨਾਂ ਦੇ ਕਈ ਵਾਰੀ ਪਿੱਛੇ ਕੋਈ ਰਿਫਲੈਕਟਰ ਨਹੀਂ ਹੁੰਦਾ, ਨਾ ਕੋਈ ਇੰਡੀਕੇਟਰ ਹੁੰਦਾ। ਇਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਹੁਣ ਵਢਾਈ ਚੱਲਣੀ ਹੈ ਲਗਾਤਾਰ?
ਤੇ ਤੁਸੀਂ ਵੀ ਦੇਖੀ ਕਿ ਇੱਕ ਮਸ਼ੀਨ ਖੜੀ ਕਰਕੇ ਚੈਕਿੰਗ ਕਰ ਰਹੇ ਹੋ?
ਹੁਣੇ ਆਈ ਸੀ ਕੰਬਾਈਨ, ਉਹਨੂੰ ਚੰਗੀ ਤਰ੍ਹਾਂ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ ਆ। ਉਹਦੇ ਪਿੱਛੇ ਜਿਹੜੇ ਇੰਡੀਕੇਟਰ ਸੀ ਉਹ ਟੁੱਟੇ ਸੀ ਤੇ ਨਾ ਕੋਈ ਪਿੱਛੇ ਰਿਫਰੈਕਟਰ ਸੀ। ਉਹ ਡਰਾਈਵਰ ਨੂੰ ਜਿਹੜੀ ਆ ਉਹਨੂੰ ਅਪੀਲ ਕੀਤੀ ਗਈ ਆ, ਹਦਾਇਤ ਵੀ ਕੀਤੀ ਗਈ ਆ ਵੀ ਜਿਹੜਾ ਪਿੱਛੇ ਪ੍ਰੋਪਰ ਆਪਣਾ ਜਿਹੜਾ ਇੰਡੀਕੇਟਰ ਵੀ ਠੀਕ ਕਰਾਓ ਤੇ ਪ੍ਰੋਪਰ ਜਿਹੜੇ ਉਹਦੇ ਆ ਰਿਫਰੈਕਟਰ ਹੁੰਦੇ ਆ ਰੈਡੀ ਰੇਡੀਅਮ ਦੇ, ਇਹ ਰਾਤ ਵੇਲੇ ਦਿੱਖ ਹੋਵੇ ਵੀ ਇਹ ਕੋਈ ਗੱਡੀ ਆ ਰਹੀ ਆ, ਉਹ ਪ੍ਰੋਪਰ। ਤੇ ਉਹਨੇ ਮੰਨਿਆ ਵੀ ਠੀਕ ਆ, ਮੈਂ ਬਿਲਕੁਲ ਜੀ ਪ੍ਰੋਪਰ ਜਿਹੜੀ ਆ ਇਹ ਰਿਫਰੈਕਟਰ ਲਾਉਂਗਾ ਜੀ।
ਲਗਾਤਾਰ ਜਿਹੜੀ ਅਵੇਅਰਨੈਸ ਜਿਹੜੀ ਹੈ ਪੁਲਿਸ ਵੱਲੋਂ ਵੀ ਕੀਤੀ ਜਾਂਦੀ ਹੈ, ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਆ, ਪਰ ਫਿਰ ਵੀ ਇਹ ਦੇਖਿਆ ਜਾਂਦਾ ਵੀ ਕਈ ਜਿਹੜੇ ਬੰਦੇ ਹਾਲੇ ਤੱਕ ਵੀ ਇਦਾਂ ਦੇ ਹੈਗੇ ਜਿਹੜੇ ਨਾ ਤਾਂ ਗੱਡੀ ਦੇ ਕਾਗਜ਼ ਪੂਰੇ ਰੱਖਦੇ ਆ ਤੇ ਨਾ ਉਹਦਾ ਨੰਬਰ ਜਿਹੜਾ ਪ੍ਰੋਪਰ ਹੁੰਦਾ।
ਇਹ ਬੇ- ਮੇਰੇ ਹਿਸਾਬ ਨਾਲ ਬਿਲਕੁਲ ਅੱਸੀ ਪਰਸੈਂਟ ਤੇ ਆਪਾਂ ਜਿਹੜਾ ਬਿਲਕੁਲ ਜਿਹੜੀ ਆ, ਵੇਖੋ ਤੁਸੀਂ ਖੜੇ ਹੋ, ਸੀਟ ਬੈਲਟਾਂ ਲੱਗੀਆਂ ਹੋਈਆਂ, ਪ੍ਰੋਪਰ ਚੈਕਿੰਗ ਹੋ ਰਹੀ ਆ, ਪੇਪਰ ਵੀ ਪੂਰੇ ਆ, ਪਰ ਥੋੜੇ ਬਹੁਤੇ ਬੰਦੇ ਹੈਗੇ ਜਿਹੜੇ ਨਹੀਂ ਪੇਪਰ ਪੂਰੇ, ਤੇ ਉਹਨਾਂ ਨੂੰ ਅਸੀਂ ਬੇਨਤੀ ਵੀ ਕਰ ਰਹੇ ਹਾਂ ਆਪਣੇ ਪੇਪਰ ਪੂਰੇ ਕਰੋ, ਤੇ ਜਿਹੜੇ ਨਹੀਂ ਕਰੂਗੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਕਰ ਰਹੇ ਆ ਤੇ ਕਾਨੂੰਨ ਜਿਹੜੇ ਚਲਾਨ ਵੀ ਕੱਟੇ ਜਾ ਰਹੇ ਆ।
ਤੇ ਇੱਕ ਮੋਟਰਸਾਈਕਲ ਰੋਕਿਆ ਹੋਇਆ ਲੜਕੇ ਦਾ, ਉਹਦਾ ਕੀ ਹੈ ਜੀ?
ਉਹ ਜਿਹੜਾ ਉਹਨੂੰ ਪ੍ਰੋਪਰ ਪੁੱਛ ਰਹੇ ਆ, ਉਹਦਾ ਲਾਇਸੈਂਸ ਹੈ ਨਹੀਂਗਾ, ਨਾ ਉਹਦੀ ਆਰਸੀ ਆ, ਤੇ ਉਹਦੀ ਹੁਣ ਵੇਖ ਕੇ ਜਿਹੜੀ ਆ ਪ੍ਰੋਪਰ ਅਨਬਾਊਂਡ ਕਰਾਂਗੇ, ਟਰੱਕ ਮੋਟਰਸਾਈਕਲ ਬੰਦ ਕਰਾਂਗੇ ਜਿਹਨੂੰ।
ਵਾਹਨ ਚਾਲਕਾਂ ਨੂੰ ਕੀ ਕਹਿਣਾ ਚਾਹੁੰਦੇ ਹੁਸ਼ਿਆਰਪੁਰ ਦੇ ਨੂੰ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੇ ਆ ਟੂ ਵਹੀਕਲ ਵਾਲੇ ਆ, ਜਿਹੜਾ ਹੈਲਮਟ ਪਾਇਆ ਸੀ ਆਪਾਂ ਚੈੱਕ ਕੀਤਾ ਆ, ਉਹਦਾ ਧੰਨਵਾਦ ਕੀਤਾ ਵੀ ਠੀਕ ਆ, ਤੂੰ ਆਪਣੀ ਸੇਫਟੀ ਆ, ਤੇ ਜਿਹੜਾ ਚਲਾ ਰਹੇ ਹੋ ਤੁਸੀਂ ਟੂ ਵੀਲਰ ਹੈਲਮਟ ਪਾਓ, ਗੱਡੀ ਜਿਹੜੀ ਚਲਾ ਰਹੇ ਹੋ ਵਿਦਆਊਟ ਸੇਫਟੀ ਬੈਲਟ ਲਾਓ, ਪ੍ਰੋਪਰ ਜਿਹੜੀ ਟ੍ਰੈਫਿਕ ਰੂਲ ਦੀ ਪਾਲਣਾ ਕਰੋ, ਉਲੰਘਣਾ ਨਾ ਕਰੋ।
ਇੱਕ ਸਰ ਅਕਸਰ ਦੇਖਿਆ ਜਾਂਦਾ ਜਿਹੜਾ ਨਾਕਾ ਲਗਾਇਆ ਹੁੰਦਾ ਤੇ ਪਿੱਛੋਂ ਜਿਹੜੇ ਸ਼ਰਾਰਤੀ ਕੁਝ ਹੁੰਦੇ ਆ, ਉਹ ਪਿੱਛੇ ਭਜਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਆਪਣੇ ਪੇਪਰ ਜਿਹੜੇ ਆ ਅਧੂਰੇ ਆ, ਪੂਰੇ ਕਰੋ, ਭੱਜਣ ਦੀ ਲੋੜ ਨਹੀਂ। ਜਿਹੜਾ ਕਾਹਲੀ ਵਿੱਚ ਤੁਸੀਂ ਡੱਕੋਗੇ ਜਾਂ ਪਿੱਛੋਂ ਮੁੜੋਗੇ, ਐਕਸੀਡੈਂਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਜਦੋਂ ਐਕਸੀਡੈਂਟ ਹੁੰਦਾ ਫਿਰ ਕੀਮਤੀ ਜਾਨਾਂ ਜਾਂਦੀਆਂ ਨੇ। ਤੇ ਇਹਦੇ ਵਿੱਚ ਮੈਂ ਇਹ ਬੇਨਤੀ ਕਰੂੰਗਾ ਵੀ ਡਰਨ ਦੀ ਲੋੜ ਨਹੀਂ, ਆਪਣੇ ਜਿਹੜੇ ਪੇਪਰ ਪੂਰੇ ਪ੍ਰੋਪਰ ਕਰੋ ਪੂਰੇ, ਤੇ ਹੈਲਮਟ ਪਾ ਕੇ ਚੱਲੋ, ਸੀਟ ਬੈਲਟ ਲਾ ਕੇ ਚੱਲੋ। Thank you.